ਤਰਨਤਾਰਨ ਵਿੱਚ ਸਨੈਚਰਾਂ ਵੱਲੋਂ ਲਗਾਤਾਰ ਰਾਤ ਦੇ ਵਿੱਚ ਲੁੱਟਾਂ ਖੋਹਾਂ ਦਾ ਲੋਕਾਂ ਨੂੰ ਸ਼ਿਕਾਰ ਬਣਾਇਆ ਜਾ ਰਿਹਾ ਹੈ ਜਦਕਿ ਪੁਲਿਸ ਪ੍ਰਸ਼ਾਸਨ ਦੀ ਕਾਰਗੁਜ਼ਾਰੀ ਤੇ ਵੀ ਲੋਕਾਂ ਵੱਲੋਂ ਸਵਾਲ ਕੀਤੇ ਜਾ ਰਹੇ ਹਨ ਤਾਜ਼ਾ ਮਾਮਲਾ ਸ਼ਹਿਰ ਦੇ ਕੈਂਚੀਆਂ ਵਾਲੇ ਬਾਜ਼ਾਰ ਦਾ ਹੈ ਜਿੱਥੇ ਇੱਕ ਰੋਜ਼ਾਨਾ ਕੰਮ ਤੇ ਜਾ ਰਹੀ ਔਰਤ ਕੋਲੋਂ ਦੋ ਮੋਟਰਸਾਈਕਲਸ ਆਰ ਨੌਜਵਾਨਾਂ ਵੱਲੋਂ ਪਰਸ ਖੋਹਣ ਦੀ ਕੋਸ਼ਿਸ਼ ਕੀਤੀ ਗਈ ਜਿਸ ਵਿੱਚ ਉਕਤ ਔਰਤ ਨੂੰ ਸੱਟਾਂ ਵੀ ਲੱਗੀਆਂ ਸੀਸੀਟੀਵੀ ਵੀਡੀਓ ਵਿੱਚ ਤੁਸੀਂ ਸਾਫ਼ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਮੋਟਰਸਾਈਕਲ ਸਵਾਰ ਦੋ ਨੌਜਵਾਨਾਂ ਵੱਲੋਂ ਔਰਤ ਕੋਲੋਂ ਪਰਸ ਖੋਹਣ ਦੀ ਕੋਸ਼ਿਸ਼ ਕੀਤੀ ਗਈ ਤੇ ਲੁਟੇਰਿਆਂ ਵੱਲੋਂ ਔਰਤ ਕੋਲੋਂ ਜਦੋਂ ਪਰਸ ਛੱਟਿਆ ਤਾਂ ਔਰਤ ਵੀ ਡਿੱਗ ਪਈ ਜਿਸ ਦੇ ਉਸ ਨੂੰ ਗੰਭੀਰ ਸੱਟਾਂ ਵੀ ਲੱਗੀਆਂ ਇਸ ਘਟਨਾ ਸੰਬੰਧੀ ਜਾਣਕਾਰੀ ਦਿੰਦਿਆਂ ਉਕਤ ਔਰਤ ਨੇ ਦੱਸਿਆ ਕਿ ਉਹ ਰੋਜ਼ਾਨਾ ਦੀ ਤਰ੍ਹਾਂ ਆਪਣੇ ਕੰਮ ਕਰ ਲਈ ਅੰਮ੍ਰਿਤਸਰ ਜਾ ਰਹੀ ਸੀ ਕਿ ਰਾਸਤੇ ਵਿੱਚ ਪਿੱਛੋਂ ਮੋਟਰਸਾਈਕਲ ਤੇ ਸਵਾਰ ਨੌਜਵਾਨਾਂ ਵੱਲੋਂ ਉਸ ਕੋਲੋਂ ਪਰਸ ਖੋਹਣ ਦੀ ਕੋਸ਼ਿਸ਼ ਕੀਤੀ ਅਤੇ ਇਸੇ ਕੋਸ਼ਿਸ਼ ਵਿੱਚ ਉਹ ਜ਼ਮੀਨ ਤੇ ਡਿੱਗ ਪਈ ਅਤੇ ਮੈਨੂੰ ਬਾਜ਼ਾਰ ਵਾਲਿਆਂ ਨੇ ਉਠਾਇਆ ਉਸਨੇ ਅਪੀਲ ਕੀਤੀ ਹੈ ਕਿ ਪੁਲਿਸ ਵੱਲੋਂ ਸਖਤ ਸੁਰੱਖਿਆ ਪ੍ਰਬੰਧ ਕੀਤੇ ਜਾਣੇ ਚਾਹੀਦੇ ਹਨ ਤਾਂ ਜੋ ਜਿਹੜੀਆਂ ਔਰਤਾਂ ਇਕੱਲੀਆਂ ਕੰਮ ਤੇ ਜਾਂਦੀਆਂ ਹਨ ਉਹ ਆਪਣੇ ਆਪ ਨੂੰ ਮਹਿਫੂਜ਼ ਸਮਝਣ ਮੇਰੇ ਨਾਲ ਅਨੁਭਵ ਹੋ ਰਿਹਾ ਅੱਛਾ ਅੱਜ ਇੱਕ ਵਾਰਦਾ ਜਿਹੜੀ ਹੋਈ ਆ ਕੀ ਹੋਇਆ ਸਰਦਾਰ ਜੀ ਮੈਂ ਸਵੇਰੇ ਸਵੇਰੇ ਆਪਣੇ ਧਿਆਨ ਸਰੇ ਆਪਣੇ ਕੰਮ ਤੇ ਤੁਰੇ ਜਾਂਦੀ ਸੀਗੀ ਸਵੇਰੇ ਸਰੇ 7 ਵਜੇ ਰੋਜ਼ ਹੀ ਜਾਂਦੀ ਅੱਜ 13-14 ਸਾਲ ਹੋ ਗਏ ਹਨ ਕੰਮ ਕਰਦਿਆਂ ਅਹੀਂ ਪ੍ਰਾਈਵੇਟ ਨੌਕਰੀਆਂ ਕਰਦੇ ਜੋਹੀਂ ਨਾ ਕੰਮ ਕਰੀਏ ਤਾਂ ਤੁਹਾਨੂੰ ਪਤਾ ਹੈ ਘਰ ਦੇ ਵਿੱਚ ਹਾਲਾਤ ਕਿਸ ਤਰ੍ਹਾਂ ਦੇ ਅੱਜ ਇੰਨੀ ਮਹਿੰਗਾਈ ਹੈ ਇਸ ਦੇ ਵਿੱਚ ਘਰ ਚਲਾਉਣਾ ਬਹੁਤ ਮੁਸ਼ਕਿਲ ਹੁੰਦੀ ਨੇ ਅੱਗੇ ਫਿਰ ਕੀ ਹੋਇਆ ਜੇ ਫਿਰ ਉਹ ਅਚਾਨਕ ਜਿਹੜੇ ਉਹ ਲੜਕੇ ਆ ਗਏ ਤੇ ਮੇਰੇ ਨਾਲ ਨਾ ਮੋਟਰਸਾਈਕਲ ਲਾ ਲੈਨੇ ਲਾ ਗਏ ਤੇ ਉਹ ਮੇਰੇ ਕੋਲ ਪਰਸ ਜੱਬ ਫੜ ਲਿਆ ਤਾਂ ਮੈਂ ਕਿਹਾ ਹੇ ਤੂੰ ਪਰਸ ਕਿਉਂ ਫੜਦਾ ਪਿਆ ਕੀ ਗੱਲ ਹੈ ਤਾਂ ਉਹਨੇ ਨੂੰ ਖਿੱਚੀ ਜਾਵੇ ਤਾਂ ਫਿਰ ਮੈਂ ਉਹਨੂੰ ਪਰਸ ਨੂੰ ਮੈਂ ਆਪਣੇ ਹੱਥ ਨੂੰ ਫੜਿਆ ਉਹ ਮੈਨੂੰ ਜ਼ੋਰ ਦੀ ਕਾਫੀ ਦੂਰ ਖਿੱਚ ਕੇ ਲੈ ਕੇ ਗਿਆ ਤੋ ਫਿਰ ਉਹਦੀ ਖਿਚਨਤੀ ਨਾਲ ਮੈਂ ਗਿਰ ਡਿੱਗ ਗਈ ਡਿੱਗਣ ਨਾਲ ਮੇਰੇ ਕਾਫੀ ਸੱਟੇ ਛਾਟ ਲੱਗੀਆਂ ਮੋਢੇ ਮੇਰੇ ਸਾਰੇ ਮੋਢੇ ਦੇ ਵਿੱਚ ਲੱਗੇ ਕਹਰਾਂ ਦੇ ਵਿੱਚ ਲੱਗੇ ਮੇਰੇ ਕੋਲ ਉੱਠੇ ਨਾ ਜਾਵੇ ਮੇਰੀ ਇੰਨੀ ਅੱਖਾਂ ਦੇ ਅੱਗੇ ਹਨੇਰਾ ਹੋ ਗਿਆ ਚੱਕਰ ਆ ਗਿਆ ਮੈਨੂੰ ਸਿਰ ਦੇ ਵਿੱਚ ਮੇਰੇ ਕਾਫੀ ਸੱਟ ਹੈ ਤਕੀਰ ਦੀ ਮੰਗ ਕਰਦੇ ਕੀ ਪ੍ਰਸ਼ਾਸਨ ਨੂੰ ਕੀ ਚਾਹੁੰਦੇ ਮੈਂ ਪ੍ਰਸ਼ਾਸਨ ਨੂੰ ਇਹ ਕਹਿਣਾ ਚਾਹੁੰਦੇ ਆ ਰੋਜ਼ ਇਸ ਤਰ੍ਹਾਂ ਦੇ ਵਾਰਦਾਤ ਹੁੰਦੇ ਨੇ ਅਸੀਂ ਲੇਡੀਜ਼ ਕਰਨਾ ਕੀ ਹੈ ਅਸੀਂ ਲੇਡੀਜ਼ ਫਿਰ ਘਰ ਦਾ ਹੈ ਜੀ ਸਾਡੇ ਤੋਂ ਕਿ ਕਿਉਂ ਸਾਡੀ ਕਰਦੇ ਵਿੱਚ ਜੋ ਸਾਨੂੰ ਸਾਧਨ ਹੋਵੇ ਤਾਂ ਫਿਰ ਅਸੀਂ ਬਾਹਰ ਨਾ ਜਾਈਏ। ਜੇ ਸਾਡੇ ਕੋਲ ਪੈਸੇ ਹੋਣ ਬਸ ਸਰਕਾਰੀ ਨੌਕਰੀਆਂ ਹੋਣ ਤਾਂ ਵੀ ਅਸੀਂ ਆਪਣੇ ਘਰ ਦੇ ਬਹਿਣਾ ਬਾਣੀ ਹੋਈ ਘਟਵਾਜੇ। ਇਹ ਘਟਨਾ ਬਹੁਤ ਹੀ ਮਾੜੀ ਹੈ ਦੁਖਦਾਰ ਹੈ ਕਿਉਂਕਿ ਹਰ ਦਿਨ ਆਏ ਦਿਨ ਇਸੇ ਤਰ੍ਹਾਂ ਹੀ ਹੁੰਦੇ ਨੇ। ਮਗਰਾਜ ਜੀ ਮੇਰੇ ਕੋਲ ਤੋਂ ਉਹਨਾਂ ਪੱਤਸ ਤੋਂ ਲੈ ਕੇ ਨਹੀਂ ਜਾ ਸਕਿਆ। ਮਗਰ ਮੇਰੇ ਮੈਨੂੰ ਜੇ ਉਹ ਸੱਟ ਲਾਏ ਉਹ ਉਹਦੇ ਨਾਲ ਵੀ ਜ਼ਿਆਦਾ ਕਿ ਉਹ ਸਿਰ ਦੇ ਸੱਟ ਸਭ ਤੋਂ ਮਾੜੀ ਹੁੰਦੀ ਹੈ। ਇਹ ਦਾ ਵੀ ਆਪਣਾ ਮੇਰਾ ਨਾਮ ਅਜੰਦਾ ਸਿੰਘ ਪ੍ਰਿੰਸ ਆ ਜੀ। ਇਹ ਕਿਹੜਾ ਬਾਜ਼ਾਰ ਪੈਂਦਾ ਏ? ਇਹ ਬਾਜ਼ਾਰ ਪੈਂਦਾ ਜੀ ਕੈਂਚੀਆਂ ਦਾ। ਇਹ ਕੀ ਗੱਲ ਪਤਾ ਸ਼ਰੀਰਿਕ ਤੇ ਕੋਈ ਸੀਗਾ? ਪਤਾ ਨਹੀਂ ਕੀ ਸੀ। ਇਹ ਵੇਣਾ ਦੋ ਮੁੰਡੇ ਆਏ ਮਗਰੋਂ ਤੇ ਮੋਟਰਸਾਈਕਲ ਤੇ ਇਥੇ ਨੰਬਰ ਪੇਟਾ ਨਹੀਂ ਹੈਗੇ ਆ ਉਹਦੀਆਂ। ਤੇ ਮੈਂ ਉੱਤੇ ਖੜਾ ਆਪਣੇ ਕੋਠੇ ਦੇ। ਤੇ ਉਹ ਇੱਕਦਮ ਉਹਨਾਂ ਦੇ ਪਰਸ ਖੋਇਆ ਤੇ ਉਹਨੂੰ ਸੁੱਟਦਾ। ਤੇ ਸੱਟਾਂ ਪੇਟਾਂ ਵਾਵਾ ਲੱਗੀਆਂ ਤੇ ਭਰੇ ਆ ਵੀ ਪਰਸ ਨਹੀਂ ਖੋਇਆ ਗਿਆ ਕੋ। ਤੇ ਮੈਂ ਉੱਥੋਂ ਰੌਲਾ ਪਾ ਕੇ ਭੱਜ ਗਏ। ਇਹ ਲੜਕੀੜੀ ਕਰਦੀ ਹੋ ਜਾਂਦੀ ਇਹ ਲੜਕੀੜੀ ਆ ਇਹ ਮਸੀਦਾ ਦੇ ਸਕੂਲ ਨਾਲੇ ਕਈ ਚ ਰਹਿਣ ਵਾਲੀ ਆ ਉੱਥੇ ਰਹਿੰਦੀ ਆ ਇਹ ਇਹ ਸਵੇਰੇ 7 ਵਜੇ ਦੀ ਘਟਨਾ ਜੀ ਸਵੇਰੇ ਸਵੇਰੇ ਦੇਖੋ ਲੋਕਾਂ ਨੇ ਆਪਣੇ ਕੰਮਾਂ ਕਰਨ ਜਾਣ ਦਾ ਵਾ ਤੇ ਜੇ ਸਵੇਰੇ ਸਵੇਰੇ ਹੀ ਇਹ ਲੁੱਟਾਂ ਘੋਣ ਆਪਣੀਆਂ ਤੇ ਫਿਰ ਇੱਥੇ ਆਪਾਂ ਕਰਾਂਗੇ ਕੀ ਕਿਦਾਂ ਸੇਫ ਆਪਾਂ ਤੇ ਪ੍ਰਸ਼ਾਸਨ ਨੂੰ ਇਹੋ ਮੰਗਾ ਕਿ ਇਥੇ ਪੁਲਿਸ ਦੀ ਗਸ਼ਤ ਵਧਾਈ ਜਾਵੇ ਤੇ ਸਰਕਾਰ ਨੂੰ ਇਹੋ ਮੰਗਾ ਵੀ ਕੋਈ ਸਿਕਤਾਈ ਕੀਤੀ ਜਾਵੇ ਐਮਐਲਐ ਸੋਦ ਸਾਹਿਬ ਤਰੀ ਵੀ ਹੋਈ ਸਿਕਤਾਈ ਕਰੋ ਪੁਲਿਸ ਨੂੰ ਖਿੱਚੋ ਬਹੁਤ ਬੁਰਾ ਹਾਲ ਏ ਚਿਹਰ ਦਾ ਲੁੱਟਖਾਵਾ ਆਮ ਜੜੀਆਂ ਵਾ ਬਹੁਤ ਜਿਆਦਾ ਹੋ ਰਹੀਆਂ ਵਾ ਚੋਰੀਆਂ ਵੀ ਹੋ ਰਹੀਆਂ ਲੁੱਟਖਾਵਾ ਤੇ ਬਹੁਤ ਜਿਆਦਾ ਹੋ ਰਹੀਆਂ ਨੇ ਉਸ ਕੁੜੀ ਦੇ ਹਿਸਾਰ ਕਿੱਦਾਂ ਠੀਕ ਹੋਣਾ ਨਹੀਂ ਹਾਲਾਤ ਵੇਖੋ ਜਿਹੜੇ ਸੱਟ ਸਿਰ ਤੇ ਵੀ ਲੱਗੀ ਆ ਤੇ ਪੇਟ ਤੇ ਵੀ ਲੱਗੀ ਸੱਟ ਵੇ ਇੰਡੀਆ ਕ੍ਰਾਈਮ ਨਿਊਜ਼ ਜ਼ੁਲਮ ਕੇ ਖਿਲਾਫ ਜੰਗ ਆਪ ਦੇਖ ਰਹੇ ਹੈ ਇੰਡੀਆ ਕ੍ਰਾਈਮ